ਜਿਹੜੀ ਕੋਠੀ ਅੱਜ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਕੋਠੀ ਪਸੰਦ ਨਾ ਆਵੇ ਇਹੋ ਜੀ ਗੱਲ ਹੋ ਨਹੀਂ ਸਕਦੀ। ਬਹੁਤ ਸੋਹਣੀ ਕੋਠੀ ਆਪਾਂ ਤੁਹਾਡੇ ਖਾਤਰ ਲੱਭ ਕੇ ਲਿਆਂਦੀ ਹੈ। ਰੇਟ ਬਹੁਤ ਜਾਇਜ਼ ਹੈ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਅੱਜ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਜੀ ਵੀਡੀਓ 'ਚ, ਇਹ ਕੋਠੀ ਤੁਹਾਨੂੰ ਪਸੰਦ ਨਾ ਆਵੇ ਅੱਜ ਵਾਲੀ, ਇਹੋ ਜੀ ਗੱਲ ਹੋ ਹੀ ਨਹੀਂ ਸਕਦੀ ਸੀ। ਪਹਿਲਾਂ ਤਾਂ ਤੁਸੀਂ ਰਸਤਾ ਚੈੱਕ ਕਰ ਲਓ, ਜਿਹੜਾ ਕੋਠੀ ਨੂੰ ਰਸਤਾ ਲੱਗਦਾ ਗਾ, ਸਾਰਾ ਰਸਤਾ ਪੱਕਾ ਹੈ ਜੀ, ਲੋਕ ਟਾਈਲਾਂ ਲੱਗੀਆਂ ਹੋਈਆਂ। ਤੇ ਕੋਠੀ ਦਾ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ, ਤੁਸੀਂ ਦੇਖੋਗੇ ਤੁਹਾਨੂੰ ਕੋਠੀ ਵੀ ਪਸੰਦ ਆਊਗੀ, ਕੋਠੀ ਦਾ ਰੇਟ ਕੋਠੀ ਤੋਂ ਜ਼ਿਆਦਾ ਪਸੰਦ ਆਊਗਾ ਤੇ ਕੋਠੀ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾਇਆ ਹੋਇਆ ਸੀ। ਤੇ ਸਾਹਮਣੇ ਕੋਠੀ ਆ ਗਈ ਜੀ, ਫਰੰਟ ਪੂਰਾ ਵਧੀਆ ਗਾ, ਹਰ ਇੱਕ ਕੰਮ ਕੱਲਾ ਕੱਲਾ ਕੰਮ ਮਾਲਕ ਨੇ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਤੇ ਤੁਸੀਂ ਚੈੱਕ ਕਰੋ ਜੀ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਇਹਨਾਂ ਨੇ ਵੀਡੀਓ ਬਹੁਤ ਵਧੀਆ ਤੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ ਸੀ। ਤੇ ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ ਮੇਨ ਗੇਟ ਤੋਂ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਮਿਲੂਗਾ ਜੀ ਬਾਥਰੂਮ ਏਰੀਆ, ਪੂਰਾ ਖੁੱਲਾ ਡੁੱਲਾ, ਸਾਰਾ ਕੰਮ ਕੰਪਲੀਟ, ਟਾਈਲਾਂ ਦਾ, ਟੂਟੀਆਂ ਦਾ, ਸ਼ਾਵਰ ਦਾ, ਪਾਣੀ ਦਾ। ਜੇ ਆਪਾਂ ਪਾਣੀ ਵਾਸਤੇ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਸਰਕਾਰੀ ਟੂਟੀ ਮਿਲ ਜੂਗੀ, ਪਾਣੀ ਆਉਂਦਾ ਹੀ ਰਹਿੰਦਾ ਸੀ, ਪਾਣੀ ਦਾ ਕੋਈ ਤੋੜਾ ਨਹੀਂ ਹੈਗਾ। ਤੇ ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਛੇ ਮਰਲੇ ਟੋਟਲ ਜਗ੍ਹਾ ਹੈਗੀ ਆ ਕੋਠੀ ਦੀ, ਛੇ ਮਰਲੇ ਤੋਂ ਘੱਟ ਨਹੀਂ ਹੈਗੀ ਨਾ ਵੱਧ ਹੈ, ਪੂਰੇ ਛੇ ਮਰਲੇ ਮਾਲਕ ਨੇ ਦੱਸੀ ਹੈਗੀ। ਬਾਕੀ ਵਿਹੜਾ ਇੱਕ ਵਾਰੀ ਤੁਸੀਂ ਚੈੱਕ ਕਰੋ ਜੀ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਵਿਹੜਾ ਦੇਖਣ ਨੂੰ ਮਿਲ ਜੂਗਾ। ਸਾਰੇ ਕਿਤੇ ਲੋਕ ਟਾਈਲਾਂ ਮਾਲਕ ਨੇ ਲਵਾ ਰੱਖੀਆਂ ਸੀ, ਵਿਹੜੇ ਦੇ ਵਿੱਚੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਤੇ ਲੋਬੀ ਦਾ ਮੇਨ ਐਂਟਰੀ ਗੇਟ ਚੈੱਕ ਕਰੋ ਜੀ, ਡਬਲ ਪੱਲੇ ਆਪਾਂ ਨੂੰ ਮਿਲ ਜਾਣਗੇ, ਇੱਕ ਤਾਂ ਜਾਲੀ ਵਾਲਾ ਹੋ ਗਿਆ ਸੀ, ਇੱਕ ਆਪਣਾ ਡਿਜ਼ਾਈਨ ਵਾਲਾ ਹੋ ਗਿਆ। ਤੇ ਅੰਦਰ ਆਪਾਂ ਪਹੁੰਚ ਗਏ ਸੀ। ਲੋਬੀ ਤੁਸੀਂ ਇੱਕ ਵਾਰੀ ਚੈੱਕ ਕਰੋ, ਲੋਬੀ ਦਾ ਕੰਮ ਚੈੱਕ ਕਰੋ, ਛੱਤ ਦੇਖੋ ਜੀ ਤੇ ਕੰਧਾਂ ਤੇ ਤੁਸੀਂ ਚੈੱਕ ਕਰੋ ਜੀ, ਹਰ ਇੱਕ ਕੰਮ ਬਹੁਤ ਰੀਝਾਂ ਲਾ ਲਾ ਕੇ ਮਾਲਕ ਨੇ ਕਰਵਾਇਆ ਹੋਇਆ ਸੀ। ਟਾਈਲਾਂ ਦਾ ਕੰਮ ਚੈੱਕ ਕਰ ਲਓ, ਪੀਓਪੀ ਦਾ ਕੰਮ ਚੈੱਕ ਕਰੋ ਜੀ, ਵਧੀਆ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਜੋੜੀਆਂ ਦਾ ਸਾਰਾ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ। ਆ ਰਸੋਈ ਦੇ ਅੰਦਰ ਆਪਾਂ ਪਹੁੰਚ ਗਏ ਸੀ। ਟਾਈਲਾਂ ਦਾ ਕੰਮ ਤੁਸੀਂ ਇੱਕ ਵਾਰੀ ਚੈੱਕ ਕਰੋ, ਬਹੁਤ ਸੋਹਣੀਆਂ ਟਾਈਲਾਂ ਤੇ ਪੂਰੀ ਹੈਵੀ ਕੁਆਲਿਟੀ 'ਚ ਮਾਲਕ ਨੇ ਲਵਾਈਆਂ ਹੋਈਆਂ ਸੀ। ਤੇ ਇੱਕ ਆਪਾਂ ਨੂੰ ਵਿੰਡੋ ਵੀ ਦੇਖਣ ਨੂੰ ਮਿਲ ਜੂਗੀ, ਚਾਨਣ ਵਧੀਆ ਆਉਂਦਾ ਰਹਿੰਦਾ ਸੀ, ਵਿੰਡੋ ਨਾ ਹੋਵੇ ਤਾਂ ਹਨੇਰਾ ਕਾਫੀ ਰਹਿੰਦਾ ਹੈ ਰਸੋਈ ਦੇ ਅੰਦਰ। ਬਾਕੀ ਟਾਈਲਾਂ ਦਾ ਕੰਮ ਚੈੱਕ ਕਰੋ, ਟੂਟੀਆਂ ਦਾ, ਸਿੰਕ ਦਾ, ਜੋੜੀਆਂ ਦਾ, ਹਰ ਇੱਕ ਕੰਮ। ਤੇ ਜਿਹੜਾ ਆਪਾਂ ਨੂੰ ਕਿਚਨ ਮਿਲੂਗਾ, ਰਸੋਈ ਮਿਲੂਗੀ, ਇਹਦੇ ਨਾਲ ਹੀ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ। ਕਮਰੇ ਦਾ ਕੰਮ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਖੁੱਲ੍ਹਾ ਡੁੱਲਾ ਆਪਾਂ ਨੂੰ ਕਮਰਾ ਦੇਖਣ ਨੂੰ ਮਿਲ ਜੂਗਾ। ਕਮਰੇ ਦੇ ਅੰਦਰ ਵੀ ਟਾਈਲਾਂ ਦਾ ਕੰਮ ਟੋਟਲ ਹੋਇਆ, ਉੱਪਰੋਂ ਛੱਤ ਦੇਖੋ ਜੀ, ਪੀਓਪੀ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾਇਆ ਹੋਇਆ। ਕੰਧਾਂ ਤੇ ਰੰਗ ਦੇਖੋ ਜੀ, ਥੱਲੇ ਟਾਈਲਾਂ ਦਾ ਕੰਮ ਦੇਖੋ। ਤੇ ਜਿਹੜਾ ਇਹ ਕਮਰਾ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਨੂੰ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ ਜੀ।
ਬਾਥਰੂਮ ਦਾ ਸਾਰਾ ਟੋਟਲ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ। ਬਾਕੀ ਜਗ੍ਹਾ ਤੁਹਾਨੂੰ ਕੋਠੀ ਦੀ ਮੈਂ ਦੱਸ ਹੀ ਦਿੱਤੀ ਸੀ ਤੇ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਤੁਸੀਂ ਵੀਡੀਓ 'ਚ ਆਪ ਦੇਖ ਹੀ ਰਹੇ ਹੋ। ਰੇਟ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਸਿਰਫ ਇੱਕ ਅਠਾਰਾਂ ਲੱਖ ਰੁਪਏ ਡਿਮਾਂਡ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ ਬਹਿ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਠਾਰਾਂ ਲੱਖ ਰੁਪਏ ਇੱਕ ਸਿਰਫ ਡਿਮਾਂਡ ਹੈਗੀ। ਬਾਕੀ ਤੁਸੀਂ ਜਿਹੜਾ ਅਟੈਚ ਬਾਥਰੂਮ ਹੈ ਇਹ ਚੈੱਕ ਕਰੋ ਜੀ, ਟਾਈਲਾਂ ਦਾ ਕੰਮ ਚੈੱਕ ਕਰੋ, ਸਟੈਂਡਿੰਗ ਸ਼ੀਟ ਲੱਗੀ ਹੋਈ ਹੈ ਜੀ ਤੇ ਵਧੀਆ ਟੂਟੀਆਂ ਦਾ ਕੰਮ ਹੋਇਆ, ਹਰ ਇੱਕ ਕੰਮ। ਬਾਕੀ ਪਾਣੀ ਪੂਰਾ ਵਧੀਆ ਸੀ, ਪਾਣੀ ਦੀ ਸਪਲਾਈ ਪੂਰੀ ਵਧੀਆ, ਪਾਣੀ ਆਉਂਦਾ ਹੀ ਰਹਿੰਦਾ। ਮਾਲਕ ਕਹਿੰਦੇ ਨੇ ਵੀ ਟੂਟੀ ਹਰ ਰੋਜ਼ ਆਉਂਦੀ ਹੈਗੀ। ਤੇ ਲੋਬੀ ਦੇ ਵਿੱਚ ਆਪਾਂ ਖੜੇ ਹਾਂ ਜੀ ਹੁਣ, ਲੋਬੀ ਦਾ ਕੰਮ ਦੇਖੋ ਜੀ, ਟਾਈਲਾਂ ਦਾ ਕੰਮ ਦੇਖੋ, ਲੱਕੜ ਦਾ ਕੰਮ ਦੇਖੋ ਜੀ, ਤੇ ਸਾਰਾ ਕੰਮ A to Z complete ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਹੁਤ ਸੋਹਣੇ ਕਮਰੇ ਨੇ ਖੁੱਲ੍ਹੇ ਡੁੱਲੇ ਤੇ ਵਧੀਆ ਆਪਾਂ ਨੂੰ ਇੱਕ ਸਟੋਰ ਏਰੀਆ ਮਿਲੂਗਾ ਜੀ, ਜਿਹੜਾ ਬਾਹਰਲੀ ਸਾਈਡ ਬਣਿਆ ਹੋਇਆ ਇਹਨਾਂ ਨੇ ਐਜ਼ ਸਟੋਰ ਰੂਮ ਇਹਨੂੰ ਬਣਾ ਰੱਖਿਆ ਸੀ। ਇਹਨੂੰ ਆਪਾਂ ਜੇ ਡਰਾਇੰਗ ਏਰੀਆ ਬਣਾਉਣਾ ਜੀ, ਡਰਾਇੰਗ ਰੂਮ ਬਣਾਉਣਾ, ਡਰਾਇੰਗ ਰੂਮ ਵੀ ਬਣ ਜੂਗਾ, ਸਟੋਰ ਹੀ ਰੱਖਣਾ ਤਾਂ ਸਟੋਰ ਵੀ ਵਧੀਆ ਸੀ। ਬਾਕੀ ਤੁਸੀਂ ਚੈੱਕ ਕਰੋ ਟਾਈਲਾਂ ਦਾ ਕੰਮ ਤੇ ਬਾਕੀ ਤੁਸੀਂ ਕੰਮ ਚੈੱਕ ਕਰੋ ਇੱਕ ਵਾਰੀ। ਕੰਮ ਦਾ ਮਤਲਬ ਕਿ ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ, ਇੱਕ ਮਤਲਬ ਕਿ ਪੈਸਾ ਨਹੀਂ ਮਾਲਕ ਨੇ ਬਚਾਇਆ। ਕਈ ਵਾਰੀ ਆਪਾਂ ਕਿਸੇ ਪਾਸਿਓਂ ਕਰ ਜਾਂਦੇ ਹਾਂ ਜੀ, ਪੈਸੇ ਬਚਾ ਲੈਂਦੇ ਹਾਂ, ਕੰਮ ਕਰਵਾ ਲੈਂਦੇ ਹਾਂ ਠੀਕ ਠਾਕ। ਬਾਕੀ ਇਹਨਾਂ ਨੇ ਜਿੰਨਾ ਕੰਮ ਕਰਵਾਇਆ ਹੋਇਆ, ਰੀਝਾਂ ਲਾ ਕੇ ਕਰਵਾਇਆ ਹੋਇਆ, ਕੋਈ ਇਹਨਾਂ ਨੇ ਪੈਰ ਪਿੱਛੇ ਨਹੀਂ ਖਿੱਚੇ ਪੈਸੇ ਕੰਨਿਓ। ਤੇ ਬਾਕੀ ਇਹਨਾਂ ਨੇ ਵੇਚਣੀ ਹੈ ਜੀ ਹੁਣ ਆਪਦੀ ਕੋਠੀ। ਕੰਮ ਤੁਸੀਂ ਚੈੱਕ ਕਰ ਹੀ ਲਿਆ ਜੀ, ਕੋਠੀ ਤੁਸੀਂ ਦੇਖ ਹੀ ਰਹੇ ਹੋ। ਬਾਕੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹਿਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ। ਵੀਡੀਓ ਜੇ ਤੁਹਾਨੂੰ ਪਸੰਦ ਆ ਰਹੀ ਹੈ ਜੀ, ਜੇ ਤੁਹਾਨੂੰ ਇਹ ਕੋਠੀ ਪਸੰਦ ਆ ਰਹੀ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਤਾਂ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਦੱਸ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਕਨਫਰਮ ਕਰਵਾਈ ਰਹੇ ਹਾਂ ਜੀ। ਬਾਕੀ ਲਾਈਕ ਜ਼ਰੂਰ ਕਰ ਦਿਓ ਆਪਣੀ ਵੀਡੀਓ, ਠੀਕ ਹੈ ਜੀ। ਤੁਹਾਨੂੰ ਇੰਨੀ ਸੋਹਣੀ ਕੋਠੀ ਆਪਾਂ ਦਿਖਾ ਰਹੇ ਹਾਂ, ਇੱਕ ਲਾਈਕ ਤਾਂ ਬਣਦਾ ਜੀ। ਤੇ ਇੱਕ ਆਪਾਂ ਦੂਜਾ ਕਮਰਾ ਦੇਖ ਰਹੇ ਹਾਂ ਜੀ ਹੁਣ। ਇੱਕ ਤਾਂ ਪਹਿਲਾ ਕਮਰਾ ਦੇਖਿਆ ਸੀਗਾ, ਇਹ ਆ ਗਿਆ ਜੀ ਸੈਕਿੰਡ ਕਮਰਾ। ਇਹਦਾ ਕੰਮ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਉੱਪਰੋਂ ਛੱਤ ਦੇਖੋ ਜੀ, ਕੰਧਾਂ ਤੇ ਤੁਸੀਂ ਚੈੱਕ ਕਰੋ ਜੀ, ਪੀਵੀਸੀ ਦਾ ਕੰਮ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ ਜੀ। ਰੇਟ ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਅਠਾਰਾਂ ਲੱਖ ਰੁਪਈਆ ਇਸ ਕੋਠੀ ਦਾ ਰੇਟ ਰੱਖਿਆ ਗਿਆ ਸੀ। ਅਠਾਰਾਂ ਲੱਖ ਰੁਪਈਆ ਇੱਕ ਓਨਰ ਵੱਲੋਂ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕੀਤਾ ਵੀ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਇਸ ਕੋਠੀ ਨੂੰ ਤਾਂ ਮਾਲਕ ਨਾਲ ਫੋਨ ਤੇ ਗੱਲ ਇੱਕ ਵਾਰੀ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਮਾਲਕ ਦਾ ਨੰਬਰ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ, ਚੁਰਾਨਵੇਂ ਇੱਕ ਸੌ ਉਨਾਸੀ ਚੌਦਾਂ ਪੰਜ ਸੌ ਇਕਿਆਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਏ ਹੋਣਗੇ, ਚੁਰਾਨਵੇਂ ਇੱਕ ਸੌ ਉਨਾਸੀ ਚੌਦਾਂ ਪੰਜ ਸੌ ਇਕਿਆਸੀ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਫਤਿਹਗੜ੍ਹ ਕੋਰੋਨਾਟੋ, ਫਤਿਹਗੜ੍ਹ ਕੋਰੋਨਾਟੋ ਇਹਨਾਂ ਦਾ ਏਰੀਆ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਲੱਗਦਾ ਸੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਵੀ ਰਹੇ ਹਾਂ ਜੀ। ਅਠਾਰਾਂ ਲੱਖ ਰੁਪਏ ਜਿਵੇਂ ਕਿ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਤੁਹਾਨੂੰ ਮੈਂ ਦੱਸ ਹੀ ਦਿੱਤੀ। ਉੱਪਰ ਦੀ ਵੀਡੀਓ ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜੀ ਆ ਤੇ ਪੌੜੀਆਂ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਣਗੀਆਂ ਜੀ। ਗ੍ਰਿਲ ਵਗੈਰਾ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਪੌੜੀਆਂ ਤੇ ਵੀ ਟਾਈਲਾਂ ਮਾਲਕ ਨੇ ਲਵਾ ਰੱਖੀਆਂ ਸੀ ਤੇ ਅਠਾਰਾਂ ਲੱਖ ਰੁਪਏ ਡਿਮਾਂਡ ਹੈ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ। ਜੇ ਕਿਸੇ ਨੂੰ ਪਸੰਦ ਆਈ ਹੈ ਕੋਠੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਸੀਗਾ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਸੀਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਜੇ ਕੋਠੀ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਹੈ, ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market, ਤੇ ਹਰ ਰੋਜ਼ ਆਪਾਂ ਨਵੀਂ ਕੋਠੀ, ਘਰ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰੀ ਵੀਡੀਓ ਦੇਖੀ ਤੇ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੁਕਰੀਆ, ਧੰਨਵਾਦ ਜੀ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਲਗਵਾ ਸਕਦੇ ਹੋ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਇੱਕ ਹੋਰ ਕੋਠੀ ਦੇ ਨਾਲ ਅਲੱਗ-ਅਲੱਗ ਏਰੀਆ 'ਚੋਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।